ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਤੇ ਸਾਡੇ ਮਾਨਯੋਗ ਸਾਹਿਬ ਐਸਐਸਪੀ ਸਾਹਿਬ ਫਿਰੋਜ਼ਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੱਲ ਜਿਹੜੀ ਆ ਗੁਰੂ ਹਰਸਹਾਏ ਦੇ ਐਸਐਚਓ ਸਾਹਿਬ ਤੇ ਉਹਨਾਂ ਦੀ ਜਿਹੜੀ ਟੀਮ ਆ, ਉਹਨਾਂ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਏਐਸਆਈ ਜਿਹੜੇ ਭੁਪਿੰਦਰ ਸਿੰਘ ਆ, ਉਹ ਗਸ਼ਤ ਦੇ ਸਬੰਧ ਵਿੱਚ ਜਿਹੜਾ ਵਾ ਗੁਰੂ ਸਾਹਿਬ ਮੰਡੀ ਦੇ ਉੱਤੇ ਖੜੇ ਸੀ ਤੇ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਡਿੰਪਲ ਕੁਮਾਰ ਪੁੱਤਰ ਪ੍ਰੇਮ ਕੁਮਾਰ, ਲਵਪ੍ਰੀਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀਆਂ ਬੀੜ ਹਰਬੰਸਪੁਰਾ ਤੇ ਅਜੇ ਕੁਮਾਰ ਪੁੱਤਰ ਜਗਸੀਰ ਸਿੰਘ ਵਾਸੀ ਬਸਤੀ ਗੁਰੂ ਕਰਮ ਸਿੰਘ ਵਾਲੀ, ਇਹ ਜਿਹੜਾ ਵਾ ਨਸ਼ੇ ਦਾ ਜਿਹੜਾ ਕਾਰੋਬਾਰ ਕਰਦੇ ਆ ਤੇ ਹੁਣ ਵੀ ਜਿਹੜਾ ਉਹ ਮਤਲਬ ਨਸ਼ਾ ਜਿਹੜਾ ਵਾ ਲੋਕਾਂ ਨੂੰ ਸੇਲ ਵੇਚਣ ਵਾਸਤੇ ਜਿਹੜਾ ਵਾ ਇਧਰ ਉਧਰ ਜਿਹੜਾ ਇਲਾਕੇ ਦੇ ਵਿੱਚ ਘੁੰਮ ਰਹੇ ਆ। ਤੇ ਜੇਕਰ ਜਿਹੜਾ ਵਾ ਉੱਥੇ ਜਿਹੜਾ ਹੁਣ ਵੀ ਉਹ ਬਾਬਾ ਛੱਤਪੜ ਦੀ ਜਗ੍ਹਾ ਲਾਗੇ ਪਏ ਬੰਦ ਬੇਬਾਹ ਜਗ੍ਹਾ ਦੇ ਵਿੱਚ ਜਿਹੜੇ ਆ ਉਹ ਬਹਿ ਕੇ ਲੋਕਾਂ ਨੂੰ ਜਿਹੜਾ ਵਾ ਸੇਲ ਕਰ ਰਹੇ ਆ। ਜੇਕਰ ਉੱਥੇ ਰੇਡ ਕੀਤਾ ਜਾਵੇ ਤਾਂ ਤਿੰਨੇ ਜਿਹੜੇ ਆ ਨਸ਼ੇ ਸਮੇਤ ਕਾਬੂ ਆ ਸਕਦੇ ਆ, ਜਿਸ ਤੇ ਤੁਰੰਤ ਪੁਲਿਸ ਪਾਰਟੀ ਨੇ ਮੁਸਤੈਦੀ ਦੇ ਨਾਲ ਘੇਰਾਬੰਦੀ ਕਰਕੇ ਬਾਬਾ ਛੱਤਪੜ ਦੀ ਜਗ੍ਹਾ ਪਰ ਰੇਡ ਕੀਤਾ ਤਾਂ ਤਿੰਨ ਵਿਅਕਤੀ ਜਿਹੜੇ ਆ ਉੱਥੇ ਮਿਲੇ, ਜਿਨ੍ਹਾਂ ਦੇ ਨਾਂ ਪਤੇ ਪੁੱਛੇ ਗਏ, ਜਿਨ੍ਹਾਂ ਪਹਿਲੇ ਨੇ ਆਪਣਾ ਨਾਮ ਡਿੰਪਲ ਕੁਮਾਰ, ਦੂਸਰੇ ਨੇ ਆਪਣਾ ਨਾਮ ਲਵਪ੍ਰੀਤ ਸਿੰਘ ਤੇ ਤੀਸਰੇ ਨੇ ਆਪਣਾ ਨਾਮ ਅਜੇ ਕੁਮਾਰ ਦੱਸਿਆ। ਤੇ ਇਹਨਾਂ ਦੇ ਜਿਹੜਾ ਵਿੱਚ ਜਿਹੜੇ ਬੈਠੇ ਸੀਗੇ, ਉਹਨਾਂ ਦੇ ਇੱਕ ਲਿਫਾਫੇ ਦੇ ਵਿੱਚ ਜਿਹੜਾ ਚੈੱਕ ਕੀਤਾ ਗਿਆ ਤੇ ਉੱਥੋਂ ਜਿਹੜੀ ਆ ਉਹ 100 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਵਾ ਤੁਰੰਤ ਜਿਹੜਾ ਵਾ ਥਾਣਾ ਗੁਰੂ ਸਾਹਿਬ ਵਿਖੇ ਮੁਕੱਦਮਾ ਨੰਬਰ 409 ਮਿਤੀ 26/11/25 ਜੁਰਮ 216185 ਐਨਡੀਪੀਐਸ ਐਕਟ ਤਹਿਤ ਥਾਣਾ ਗੁਰੂ ਸਾਹਿਬ ਵਿਖੇ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਕਾਇਦੇ ਅਨੁਸਾਰ ਜਿਹੜਾ ਵਾ ਆਪਣਾ ਇਲਾਕਾ ਮੈਜਿਸਟਰੇਟ ਸਾਹਿਬ ਦੇ ਅੱਜ ਜਿਹੜਾ ਵਾ ਉਹ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਵਾ ਤੇ ਇਹਨਾਂ ਦੇ ਜਿਹੜੇ ਆ ਉਹ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਖੰਗਾਲੇ ਜਾਣਗੇ।
ਅੱਛਾ, ਕੋਈ ਪਹਿਲਾ ਮਾਮਲਾ ਦਰਜ ਹੈਗਾ ਇਹਨਾਂ ਚੋਂ ਕਿਸੇ ਤੇ ਜੀ?
ਹਾਂਜੀ, ਇਹਨਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਵਾ ਲਵਪ੍ਰੀਤ ਸਿੰਘ, ਇਹਦੇ ਉੱਤੇ ਨਸ਼ੇ ਦਾ ਪਰਚਾ ਥਾਣੇ ਮਮਦੋਟ ਵਿਖੇ ਦਰਜ ਹੈਗਾ।
ਤੇ ਕੀ ਚੇਤਾਵਨੀ ਹੈਗੀ ਹੈ, ਜਿੱਦਾਂ ਇਹ ਤੁਸੀਂ ਤਿੰਨ ਨੌਜਵਾਨ ਪਿਛਲੇ ਦਿਨਾਂ 'ਚ ਫੜੇ ਹੈਗੇ ਆ ਥਾਣਾ ਲੱਖੋਕੇ ਦੇ ਅਧੀਨ, ਉਹ ਵੀ ਪ੍ਰੈਸ ਕਾਨਫਰੰਸ ਤੁਸੀਂ ਕਰੀ ਆ, ਅੱਜ ਵੀ ਜਿਹੜਾ ਹੈਗਾ ਗੁਰੂ ਸਾਹਿਬ ਪੁਲਿਸ ਤਿੰਨ ਨੌਜਵਾਨਾਂ ਨੂੰ ਫੜਦੀ ਹੈਗੀ ਆ।
ਜੀ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਆ, ਉਹਨੂੰ ਇਹ ਜਿਹੜਾ ਪੂਰਾ ਸਫਲਤਾਪੂਰਵਕ ਕਰਨ ਵਾਸਤੇ ਜਿਹੜਾ ਵਾ ਦਿਨ ਰਾਤ ਗੁਰੂ ਸਹਾਇ ਦੀ ਪੁਲਿਸ ਜਿਹੜੀ ਮਿਹਨਤ ਕਰ ਰਹੀ ਆ ਤੇ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਇੱਥੇ ਰਿਕਵਰੀਆਂ ਜਿਹੜੇ ਸਮਗਲਰ ਆ ਇਹਨਾਂ ਕੋਲੋਂ ਕਰ ਰਹੇ ਆ ਤੇ ਨਸ਼ੇ ਦੇ ਉੱਤੇ ਜਿਹੜੀ ਆ ਪੰਜਾਬ ਸਰਕਾਰ ਦੀ ਜ਼ੀਰੋ ਟਾਲਰੈਂਸ ਆ ਤੇ ਇਹਦੇ ਵਿੱਚ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ, ਚਾਹੇ ਕੋਈ ਵੀ ਹੋਵੇ। ਜਿਸ ਦੇ ਕੋਲੋਂ ਵੀ ਕੋਈ ਨਸ਼ੇ ਵਾਲੀ ਚੀਜ਼ ਮਿਲੀ ਜਾਂ ਨਸ਼ੇ ਦੀ ਸ਼ਿਕਾਇਤ ਆਈ, ਉਸ ਦੇ ਖਿਲਾਫ ਤੁਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਨਾਬ, ਜਿੱਦਾਂ ਧੁੰਦਾਂ ਦਾ ਆ ਰਿਹਾ ਹੈਗਾ ਸਮਾਂ, ਜੇ ਬਾਰਡਰ ਦੀ ਗੱਲ ਕਰ ਲੈਂਦੇ ਹੈਗੇ ਨਾ, ਕਈ ਵਾਰ ਡਰੋਨ ਦੀ ਜਿਹੜੀ ਹੈਗੀ ਆ ਦਿਖਾਈ ਦਿੰਦੇ ਆ ਜਾਂ ਆਉਂਦਾ, ਉੱਥੇ ਵੀ ਥੋੜੀ ਬਹੁਤੀ ਗਸ਼ਤ ਵਧਾਈ ਜਾ ਰਹੀ
ਹਾਂਜੀ, ਉੱਥੇ ਵੀ ਅਸੀਂ ਜਿਹੜਾ ਰਾਤ ਨੂੰ ਪੂਰੀ ਹੁਣ ਗਸ਼ਤ ਵਧਾਈ ਆ। ਸਾਡੇ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਜਿਹੜੇ ਨਾਕੇ ਲੱਗਦੇ ਆ ਤੇ ਜਿਹੜੀ ਬੀਐਸਐਫ ਦੇ ਨਾਲ ਅਸੀਂ ਉੱਥੇ ਜੁਆਇੰਟ ਆਪਰੇਸ਼ਨ ਵੀ ਕਰਦੇ ਆ ਤੇ ਪੂਰੀ ਮੁਸਤੈਦੀ ਦੇ ਨਾਲ ਰਾਤ ਨੂੰ ਜਿਹੜੀ ਆ ਬਾਰਡਰ ਤੇ ਗਸ਼ਤ ਕੀਤੀ ਜਾਂਦੀ।
ਹੈ। ਚੇਤਾਵਨੀ ਕੀ ਹੈਗੀ ਆ ਨਸ਼ਾ ਤਸਕਰਾਂ?
ਅਸੀਂ ਨਸ਼ਾ ਤਸਕਰਾਂ ਨੂੰ ਇਹੋ ਚੇਤਾਵਨੀ ਦਿੰਨੇ ਆ, ਜਾਂ ਤੇ ਇੱਥੇ ਬਿਲਕੁਲ ਕੰਮ ਬੰਦ ਕਰ ਦਿਓ। ਜੇ ਤੁਸੀਂ ਕੋਈ ਕੰਮ ਨਸ਼ੇ ਦਾ ਕੀਤਾ ਤਾਂ ਤੁਹਾਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।